ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਿਹੜੇ ਆਪਣੇ ਸੂਟ ਨੇ ਉਹਨਾਂ ਦੀ ਇੰਟਰਲੋਕ ਬਾਰੇ ਦੱਸਾਂਗੇ। ਤੁਸੀਂ ਕੋਈ ਵੀ ਸੂਟ ਘਰ ਦੇ ਵਿੱਚ ਸਟਿਚ ਕਰਾਉਣੇ ਹੋ, ਤੁਹਾਨੂੰ ਉਹਦੀ ਓਵਰਲਾਕ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਚਾਹੇ ਉਹ ਕੋਈ ਵੀ ਸੂਟ ਹੈ, ਚਾਹੇ ਮਹਿੰਗਾ ਹੈ, ਸਸਤਾ ਹੈ, ਤੁਸੀਂ ਘਰ ਵਿੱਚ ਹੀ ਉਹਨੂੰ ਓਵਰਲਾਕ ਕਰ ਸਕਦੇ ਹੋ ਤੇ ਨਾਲ ਹੁੰਦੀ ਓਵਰਲਾਕ ਕਰ ਸਕਦੇ ਹੋ। ਹੁਣ ਜਿਸ ਤਰ੍ਹਾਂ ਹੀ ਮੈਂ ਇਹ ਸਲਵਾਰ ਜੜ ਰਹੀ ਹਾਂ, ਹੁਣ ਇੱਕ ਪਾਸੇ ਤਾਂ ਜੀ ਇਹ ਜਿਹੜੀ ਆਪਣੀ ਸਲਵਾਰ ਹੁੰਦੀ ਹੈ ਤੇ ਇੱਕ ਆਪਾਂ ਇਹਦੇ ਨਾਲ ਪੱਟ ਜੜਦੇ ਹਾਂ, ਜਿਹਨੂੰ ਤੁਸੀਂ ਗੋਡਾ ਵੀ ਕਹਿ ਦਿੰਦੇ ਹੋ। ਦੇਖੋ, ਉਹਦੇ ਵਿੱਚ ਕੰਨੀ ਹੁੰਦੀ ਹੈ। ਇਹ ਸਾਈਡ ਤਾਂ ਕੰਨੀ ਹੁੰਦੀ ਹੈ, ਇਹਨੂੰ ਤਾਂ ਆਪਾਂ ਇਸ ਤਰ੍ਹਾਂ ਹੀ ਜੜ ਲਾਂਗੇ। ਆਹ ਦੇਖੋ ਜੀ, ਇਹ ਤਾਂ ਆਪਾਂ ਜੜ ਲਈ, ਇਹਦੇ ਤਾਂ ਦੋਨੇ ਸਾਈਡ ਕੰਨੀਆਂ ਨੇ ਤੇ ਤਾਂ ਕੋਈ ਇੰਟਰਲੋਕ ਦੀ ਲੋੜ ਨਹੀਂ। ਹੁਣ ਆਪਾਂ ਜਿਹੜਾ ਦੂਸਰਾ ਪਾਸਾ ਇਹਦਾ, ਪਹਿਲਾਂ ਕੀ ਕਰਨਾ, ਇਹਨੂੰ ਸਿੱਧਾ ਕਰਕੇ ਆਪਾਂ ਨੇ ਸਿੱਧਾ ਹੀ ਜਿਹੜਾ ਆਪਣਾ ਇੱਧਰਲਾ ਕੁੰਦਾ ਹੈ, ਇਹਨੂੰ ਵੀ ਸਿੱਧਾ ਹੀ ਰੱਖਣਾ। ਸਿੱਧਾ ਰੱਖ ਕੇ ਤੁਸੀਂ ਇਹਨਾਂ ਦੋਨਾਂ ਦੇ ਸਿਰਫ ਇੱਕ ਸਿਉਣ ਦਾ ਫਰਕ ਪੈਂਦਾ ਹੈ, ਕੋਈ ਬਾਹਲਾ ਲੰਬਾ ਚੌੜਾ ਫਰਕ ਨਹੀਂ, ਕਿਉਂ ਜਦੋਂ ਆਪਾਂ ਨੇ ਮਸ਼ੀਨ ਡਾਹੀ ਹੁੰਦੀ ਹੈ, ਕੋਈ ਆਪਾਂ ਇੰਨਾ ਕੋਈ ਫਰਕ ਨਹੀਂ ਲੱਗਦਾ। ਬਸ ਇਹ ਇਸ ਤਰ੍ਹਾਂ ਹੀ ਪਹਿਲਾਂ ਆਪਾਂ ਨੇ ਸਿੱਧੇ ਪਾਸੇ ਬਿਲਕੁਲ ਕਿਨਾਰੀ ਤੇ ਸਿਉਣ ਲਾਉਣੀ ਹੈ ਜੀ। ਇਹ ਆਹ ਦੇਖੋ ਤੁਸੀਂ, ਇਹ ਸਿੱਧੇ ਪਾਸੇ ਲਾਉਣੀ ਹੈ। ਇਹ ਦੋਨੇ ਚੀਜ਼ਾਂ ਦੇ ਜਿਹੜੇ ਸਿੱਧੇ ਪਾਸੇ ਨੇ ਉਹ ਫੜ ਕੇ ਇਸ ਤੋਂ ਬਾਅਦ ਜੀ ਆਪਾਂ ਨੇ ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਇਹਦੇ ਵਿੱਚ ਕੋਈ ਜ਼ਿਆਦਾ ਕੱਪੜਾ ਨਹੀਂ ਆਉਂਦਾ, ਕੁਛ ਜ਼ਿਆਦਾ ਕੋਈ ਵੇਸਟੇਜ ਨਹੀਂ ਹੈਗੀ, ਓਨਾ ਹੀ ਕੱਪੜਾ ਆਊਗਾ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਜਿਹੜੀ ਇਹ ਸਿਲਾਈ ਹੈ, ਇਹਨੂੰ ਬਿਲਕੁਲ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਤੇ ਪੈਰ ਦੀ ਦਾਬ ਦੇ ਦੇਣੀ ਹੈ। ਕੋਈ ਇਹਦੇ ਨਾਲ ਜ਼ਿਆਦਾ ਸਿਉਣ ਨਹੀਂ ਲੱਗਦੀ। ਆਹ ਦੇਖੋ ਜੀ, ਤੇ ਤੁਹਾਨੂੰ ਹੁਣ ਸਿੱਧਾ ਪਾਸਾ ਕਰਕੇ ਦਿਖਾਉਣੇ ਆ। ਇਹ ਦੇਖੋ, ਆਪਣਾ ਸਿੱਧਾ ਪਾਸਾ ਬਿਲਕੁਲ ਨਹੀਂ ਪਤਾ ਲੱਗਦਾ ਆਪਣੀ ਇਹ ਸਿਲਾਈ ਲਾਈ ਦਾ, ਸਿਰਫ ਇੱਕ ਸਿਲਾਈ ਦਾ ਫਰਕ ਪੈਂਦਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਕਈ ਕੱਪੜੇ ਤਾਂ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਸਟਿਚ ਕਰਦੇ ਕਰਦੇ ਇੰਨੇ ਜ਼ਿਆਦਾ ਧਾਗੇ ਨਿਕਲ ਜਾਂਦੇ ਨੇ ਕਿ ਜਦੋਂ ਆਪਾਂ ਓਵਰਲਾਕ ਕਰਦੇ ਹਾਂ, ਉਹਨਾਂ ਦਾ ਘੱਟੋ ਘੱਟ ਇੰਨਾ ਇੰਨਾ ਕੱਪੜਾ ਜਿਹੜਾ ਉਹ ਘਟ ਜਾਂਦਾ ਧਾਗੇ ਨਿਕਲ ਨਿਕਲ। ਇਸ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਪਾਸਾ ਹੈ ਸਲਵਾਰ ਦਾ, ਉਹ ਤਿਆਰ ਕਰਦੇ ਹਾਂ।
ਹਾਂਜੀ, ਹੁਣ ਆਪਾਂ ਜਿਹੜਾ ਝੋਲੀ ਹੈ ਇਹਨੂੰ ਜੋੜ ਰਹੇ ਹਾਂ। ਝੋਲੀ ਕਹਿੰਦੇ ਹੋ ਜਾਂ ਆਸਣ ਜੋ ਵੀ ਹੈ। ਆ ਦੇਖੋ, ਇਹਨੂੰ ਆਪਾਂ ਇਹਦੀ ਇਸ ਤਰ੍ਹਾਂ ਜਿਵੇਂ ਆਪਾਂ ਜੜਦੇ ਹੁੰਦੇ ਆ ਜੀ, ਦੇਖੋ ਇਸ ਤਰ੍ਹਾਂ ਪੁੱਠੇ ਪਾਸੇ ਇਹਨੂੰ ਜੜ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਇਸ ਤਰ੍ਹਾਂ ਖੋਲ ਲੈਣਾ। ਸਲਵਾਰ ਨੂੰ ਖੋਲ ਕੇ ਇਸ ਤਰ੍ਹਾਂ ਜਿਹੜੀ ਇਹ ਝੋਲੀ ਦੀ ਸਿਲਾਈ ਲਾਈ ਆਪਾਂ, ਇਹਦਾ ਲੜ ਦੱਬ ਕੇ ਆਪਾਂ ਸਿਲਾਈ ਲਾ ਦੇਣੀ ਹੈ। ਉਂਝ ਵੀ ਆਪਾਂ ਝੋਲੀ ਦੇ ਉੱਤੇ ਦੋ ਸਿਲਾਈਆਂ ਲਾਉਣੀਆਂ ਕਿਉਂਕਿ ਝੋਲੀ ਉਧੜੇ ਨਾ, ਇਹਦੇ ਨਾਲ ਨਾਲੇ ਤਾਂ ਆਪਣੀ ਦੂਹਰੀ ਸਿਲਾਈ ਕਵਰ ਹੋ ਜੂਗੀ, ਨਾਲੇ ਜਿਹੜਾ ਆਪਣਾ ਇਹ ਝੋਲੀ ਹੈ ਇਹਦਾ ਜਿਹੜਾ ਲੜ ਦੱਬਿਆ ਜਾਣਾ। ਇਸ ਤਰ੍ਹਾਂ ਜਿਹੜੀ ਝੋਲੀ ਦੀ ਫਿਨਿਸ਼ਿੰਗ ਹੈ ਇਸ ਤਰ੍ਹਾਂ ਆ ਜੂਗੀ। ਆਪਣਾ ਸਿੱਧਾ ਪਾਸਾ ਆ ਗਿਆ। ਇਸ ਤਰ੍ਹਾਂ ਆਪਾਂ ਦੋਨੇ ਝੋਲੀਆਂ ਨੇ ਜਿਹੜੀ ਇਹਨਾਂ ਨੂੰ ਜੋੜ ਲੈਂਦੇ ਆ। ਹੁਣ ਆਪਾਂ ਜੀ ਤੁਹਾਨੂੰ ਬੈਲਟ ਜੜਨੀ ਦੱਸਦੇ ਆ। ਇਹ ਆਪਣੀ ਬੈਲਟ ਹੈ, ਇਹਦੀ ਪਹਿਲਾਂ ਆਪਾਂ ਇੱਕ ਪਾਸੇ ਦੀ ਜਿਹੜੀ ਸਿਲਾਈ ਹੈ ਉਹ ਲਾ ਲਾਂਗੇ। ਇਹਨੂੰ ਵੀ ਬਿਲਕੁਲ ਆਸਣ ਵਾਲੀ ਸਿਲਾਈ ਦੀ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਵੀਡੀਓ ਤੁਸੀਂ ਸਾਰੀ ਦੇਖਿਓ ਜੀ ਧਿਆਨ ਨਾਲ, ਕੋਈ ਵੀ ਪਾਰਟ ਹੈ ਜਿਹੜਾ ਸਕਿੱਪ ਨਾ ਕਰਿਓ, ਫਿਰ ਤੁਹਾਨੂੰ ਬਿਲਕੁਲ ਸਮਝ ਆ ਜੂ, ਬਿਲਕੁਲ ਆਸਾਨ ਤਰੀਕਾ ਹੈ। ਹੁਣ ਆਪਾਂ ਜਿਹੜਾ ਆਪਣੀ ਅੱਗੇ ਵਾਲੀ ਸਾਈਡ ਹੈ ਜਿੱਥੇ ਆਪਾਂ ਚਿੜੀ ਬਣਾਉਣੇ ਆ, ਤੁਸੀਂ ਚਿੜੀ ਕਹਿੰਦੇ ਹੋ ਜੋ ਵੀ ਕਹਿੰਦੇ ਹੋ, ਆਪਾਂ ਉਹਦੀ ਸਿਲਾਈ ਫਿਰ ਆਪਾਂ ਇਹਨੂੰ ਬੈਲਟ ਨੂੰ ਜਿਸ ਤਰ੍ਹਾਂ ਹੀ ਖੋਲ ਕੇ ਜਿਹੜੀਆਂ ਦੋਨੇ ਸਾਈਡਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਕਰ ਲਾਂਗੇ। ਇਹਦੇ ਵਿੱਚ ਤਾਂ ਹੁਣ ਮੇਰੇ ਕੰਨੀ ਆ ਗਈ, ਤਾਂ ਕਰਕੇ ਮੈਂ ਇਹਦਾ ਲੜ ਨਹੀਂ ਮੋੜੂ। ਜੇ ਤੁਹਾਡੇ ਇਹ ਕੰਨੀ ਨਹੀਂ ਹੁੰਦੀ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਮੋੜ ਕੇ ਵੀ ਲਾ ਸਕਦੇ ਹੋ, ਇਸ ਤਰ੍ਹਾਂ। ਵੈਸੇ ਤਾਂ ਮੇਰੇ ਕੰਨੀ ਸੀ, ਮੈਨੂੰ ਲੋੜ ਨਹੀਂ ਸੀ ਮੋੜਨ ਦੀ, ਪਰ ਮੈਂ ਤੁਹਾਨੂੰ ਦਿਖਾਉਣ ਖਾਤਰ ਇਹ ਜਿਹੜੀ ਮੋੜਦੀ ਹਾਂ। ਇਹ ਜਿਹੜੀ ਚਿੜੀ ਹੈ ਬਹੁਤ ਸਾਫ਼ ਬਣ ਕੇ ਤਿਆਰ ਹੋਊਗੀ।
ਇਹ ਜਿਹੜੀਆਂ ਛੋਟੀਆਂ ਛੋਟੀਆਂ ਸੋਣਾ ਹੁੰਦੀਆਂ ਨੇ ਜੀ, ਇਹਨਾਂ ਤੇ ਤਾਂ ਓਵਰਲਾਕ ਹੁੰਦੀ ਵੀ ਨਹੀਂ, ਐਂ ਛੱਡ ਦਿੰਦੇ ਨੇ, ਪਰ ਇਹਦੇ ਨਾਲ ਇਹ ਬਿਲਕੁਲ ਕਵਰ ਹੋ ਗਈ। ਆ ਦੇਖੋ, ਆ ਦੇਖੋ, ਜਿਹੜੀ ਆਪਣੀ ਇਹ ਚਿੜੀ ਹੈ, ਇਹ ਕਿੰਨੀ ਸੋਹਣੀ ਤਿਆਰ ਹੋਈ ਹੈ। ਹੁਣ ਆਪਾਂ ਇਹਦਾ ਨੇਫਾ ਮਾਰ ਦਈਏ, ਤੁਹਾਨੂੰ ਨੇਫਾ ਮਾਰ ਕੇ ਦੱਸਦੇ ਆ। ਦੇਖੋ ਤੁਸੀਂ, ਇਹ ਜਿਹੜੀ ਆਪਾਂ ਨੇ ਚਿੜੀ ਰੱਖਣੀ ਹੁੰਦੀ ਹੈ ਜੀ, ਜਿੰਨੀ ਆਪਾਂ ਬੈਲਟ ਤਿਆਰ ਰੱਖਣੀ ਹੁੰਦੀ ਹੈ, ਉਹਦੇ ਨਾਲੋਂ ਇਹ ਜਿਹੜੀ ਚਿੜੀ ਹੈ ਥੋੜੀ ਜਿਹੀ ਵੱਡੀ ਬਣਾ ਲਵੇ, ਕਿਉਂਕਿ ਜਦੋਂ ਆਪਾਂ ਜੇ ਇਹਨੂੰ ਸਾਰੀ ਨੂੰ ਮੋੜ ਦਾਂਗੇ, ਫਿਰ ਆਪਣੇ ਇੱਥੇ ਥੋੜੀ ਜਿਹੜੀ ਇਹ ਚਿੜੀ ਹੈ ਇਸ ਤਰ੍ਹਾਂ ਰਹਿਣੀ ਚਾਹੀਦੀ ਹੈ। ਆ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਨਾਲ ਜਿਹੜਾ ਬੈਲਟ ਦਾ ਨੇਫਾ ਆਪਣਾ ਤਿਆਰ ਹੋਊਗਾ। ਆ ਦੇਖੋ, ਤੁਹਾਨੂੰ ਸਾਰੀ ਬੈਲਟ ਤਿਆਰ ਕਰਕੇ ਦਿਖਾਉਣੇ ਆ। ਫਿਨਿਸ਼ਿੰਗ ਜ਼ਰੂਰ ਜੀ ਨਾਲ ਦੀ ਨਾਲ ਕਰ ਦਿਆ ਕਰੋ, ਕਿਉਂਕਿ ਫਿਰ ਚੀਜ਼ ਬਣੀ ਹੋਈ ਸੋਹਣੀ ਲੱਗਦੀ ਹੈ। ਇਹ ਦੇਖੋ, ਬਿਲਕੁਲ ਸਾਫ਼ ਹੈ ਤੇ ਤੁਹਾਨੂੰ ਇਹਦਾ ਅੰਦਰਲੀ ਸਾਈਡ ਵੀ ਦਿਖਾਉਣੀ ਹੈ। ਇਹ ਦੇਖੋ, ਅੰਦਰਲੀ ਸਾਈਡ ਬਿਲਕੁਲ, ਇਹ ਦੇਖੋ ਕਿੰਨੀ ਸਾਫ਼ ਬਣੀ ਹੈ ਆਪਣੀ। ਹੁਣ ਵੀ ਆਪਾਂ ਇਹਦੇ ਵਿੱਚ ਬਲ ਪਾ ਲੈਂਦੇ ਆ, ਫਿਰ ਤੁਹਾਨੂੰ ਨਾ ਅਸੀਂ ਜਿਹੜੇ ਬਲ ਨੇ ਉਹ ਕਿਸ ਤਰ੍ਹਾਂ ਕਵਰ ਕਰਨੇ ਨੇ ਉਹ ਦਿਖਾਵਾਂਗੇ। ਆਪਣੀ ਸਲਵਾਰ ਆ ਜਿਹੜੀ ਉਹ ਬਲ ਪਾ ਕੇ ਆਪਾਂ ਨੇ ਰੈਡੀ ਕਰਤੀ। ਉਸ ਤੋਂ ਬਾਅਦ ਜੀ ਇਹ ਜਿਹੜੇ ਸਲਵਾਰ ਦੇ ਬਲਾਂ ਲਈ ਤੁਹਾਨੂੰ ਅਸੀਂ ਇਹ ਕੱਪੜਾ ਲਾਉਣਾ ਦੱਸਾਂਗੇ। ਇਹ ਕੱਪੜਾ ਨੂੰ ਤੁਸੀਂ ਰੇਬ ਲੈਣਾ ਹੈ। ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਤੁਸੀਂ ਕੋਈ ਵੀ ਜਿਹੜਾ ਆਪਣਾ ਵਾਧੂ ਕੱਪੜਾ ਹੈ ਉਹਦੇ ਵਿੱਚੋਂ ਇਹ ਤੁਸੀਂ 1 ਇੰਚ ਚੌੜਾ, 1.5 ਇੰਚ ਚੌੜਾ ਕਰ ਲਿਓ ਜੀ। ਇਹ ਮੇਰੇ ਲਵੇ ਕੱਪੜਾ ਥੋੜਾ ਸੀ, ਮੈਂ ਇਸ ਕਰਕੇ ਇਹਦੀ ਜਿਹੜੀ ਲੀਰ ਹੈ ਇਹਦੇ ਵਿੱਚ ਜੋੜ ਪਾਉਂਗੀ। ਜੇ ਜ਼ਿਆਦਾ ਕੱਪੜਾ ਬਚਿਆ ਹੁੰਦਾ ਵੇਸਟੇਜ, ਤਾਂ ਤੁਸੀਂ ਇੱਕ ਲੀਰ ਵੀ ਲੱਗ ਸਕਦੀ ਹੈ, ਨਹੀਂ ਤੁਸੀਂ ਇਹਦੇ ਨਾਲ ਜੋੜ ਵੀ ਲਾ ਸਕਦੇ ਹੋ। ਚਲੋ, ਇਹ ਜਿਹੜੀ ਰੇਬ ਲੀਰ ਦਾ ਜੋੜ ਲਾਉਣਾ ਹੁੰਦਾ ਜੀ, ਜਿਸ ਤਰ੍ਹਾਂ ਆਪਣਾ ਇਹ ਸਾਈਡ ਹੈ, ਇਸ ਤਰ੍ਹਾਂ ਹੀ ਆਪਾਂ ਦੂਸਰੀ, ਫਿਰ ਇਹਨੂੰ ਇਸ ਤਰ੍ਹਾਂ ਜੋੜਨਾ ਜੀ। ਇੱਧਰ ਜਿਹੜੀ ਇਹਦੀ ਜ਼ਿਆਦੇ ਆਪਾਂ ਇਹਨੂੰ ਕੀ ਕਹਾਂਗੇ, ਖੂੰਜਾ ਜਿਹੜਾ ਇਹਦਾ ਇੱਧਰ ਹੋਣਾ ਚਾਹੀਦਾ, ਇਹਦਾ ਖੂੰਜਾ ਜਿਹੜਾ ਇੱਧਰ। ਫਿਰ ਇਹਨੂੰ ਇਸ ਉੱਪਰ ਐਵੇਂ ਰੱਖ ਕੇ ਇਹਦਾ ਜੋੜ ਹੈ ਜਿਹੜਾ ਆਪਾਂ ਇਹ ਇਸ ਤਰ੍ਹਾਂ ਪਾਵਾਂਗੇ। ਜਦੋਂ ਇਹਨੂੰ ਖੋਲਾਂਗੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਿਹੜਾ ਇਹ ਜੋੜ ਲੱਗਿਆ ਹੋਇਆ। ਆ ਦੇਖੋ ਜੀ, ਬਿਲਕੁਲ ਸਫਾਈ ਨਾਲ ਜਿਹੜਾ ਆਪਣਾ ਜੋੜ ਹੈ ਇਸ ਤਰ੍ਹਾਂ ਲੱਗੂ। ਇਹ ਜਿਹੜੇ ਇਹਦੇ ਕਾਰਨਰ ਨੇ, ਕੋਈ ਇਹ ਜੋੜ ਚੁਭਦਾ ਨਹੀਂ ਤੇ ਨਾ ਹੀ ਇਹ ਜੇ ਰੇਬ ਲੀਰ ਦਾ ਜੋੜ ਹੈ ਜਿਹੜਾ ਹਮੇਸ਼ਾ ਇਸ ਤਰ੍ਹਾਂ ਹੀ ਲਾਇਆ ਕਰੋ। ਜੇ ਨਾਲਾ ਬਣਾਉਣੇ, ਨਾਲੇ ਦੀ ਲੀਰ ਘੱਟ ਪੈਂਦੀ ਹੈ, ਉਹ 'ਚ ਜੋੜ ਲਾਉਣਾ, ਉਹਨੂੰ ਵੀ ਤੁਸੀਂ ਇਸ ਤਰ੍ਹਾਂ ਤਿੱਖਾ ਕੱਟ ਕੇ ਜੋੜ ਲਾਇਆ ਕਰੋ। ਹੁਣ ਆਪਾਂ ਜਿਹੜੀ ਇਹ ਲੀਰ ਹੈ ਇਹਦੇ ਨਾਲ ਇੱਕ ਜੋੜ ਹੋਰ ਲੱਗੂ ਆਪਣਾ। ਇਹ ਜਿਹੜੀ ਆਪਣੀ ਇਹ ਹੈ ਜੀ, ਇਹ ਬਣ ਕੇ ਰੈਡੀ ਹੋ ਗਈ। ਇਹ ਜਿਹੜੀ ਆਪਣੀ ਪੱਟੀ ਹੈ, ਇਹਦੀ ਜਿਹੜੀ ਤੁਸੀਂ ਲੰਬਾਈ ਤਿਆਰ ਕਰਨੀ ਹੈ, ਜਿੰਨੀ ਆਪਣੀ ਬੈਲਟ ਦੇ ਬਲ ਪਾ ਕੇ ਸਾਰੀ ਗੋਲਾਈ ਤਿਆਰ ਹੁੰਦੀ ਹੈ, ਜਿੰਨੀ ਆਪਣੀ ਆਹ ਚੀਜ਼ ਆ, ਆਹ ਸਾਰੀ ਰਾਊਂਡ ਸ਼ੇਪ 'ਚ ਇਹ ਪੱਟੀ ਦੀ ਲੰਬਾਈ ਇੰਨੀ ਤਿਆਰ ਕਰਨੀ ਆ। ਚਲੋ ਹੁਣ ਤੁਹਾਨੂੰ ਲਾ ਕੇ ਦਿਖਾਉਣੇ ਆ। ਇਹ ਰੇਬ ਲੀਰ ਤਾਂ ਲੈਣੀ ਹੈ ਜੀ, ਜਿਹੜੀ ਇਹ ਰੇਬ ਲੀਰ ਹੁੰਦੀ ਹੈ, ਇਹ ਚਾਹੇ ਕਿੰਨਾ ਹੀ ਸਿੰਥੈਟਿਕ ਕੱਪੜਾ ਹੈ ਜਾਂ ਸੂਤੀ ਜੋ ਵੀ ਹੈ, ਉਹਦਾ ਜਿਹੜਾ ਉਹ ਤਾਗਾ ਹੈ ਉਹ ਨਹੀਂ ਨਿਕਲਦਾ ਹੁੰਦਾ। ਲਾਉਣ ਨੂੰ ਤਾਂ ਆਪਾਂ ਇਹ ਤੇ ਸਿੱਧੀ ਕੱਟ ਕੇ ਲੀਰ ਵੀ ਲਾ ਸਕਦੇ ਸੀ, ਕਿਉਂਕਿ ਜੇ ਆਪਾਂ ਸਿੱਧੀ ਕੱਟ ਕੇ ਲਾਤੀ, ਆਪਣੇ ਬਲ ਨੇ ਜਿਹੜੇ ਉਹ ਤਾਂ ਕਵਰ ਹੋ ਜਾਣਗੇ, ਜਿਹੜੇ ਉਹਦੇ ਤਾਗੇ ਨੇ ਫੇਰ ਨਿਕਲੀ ਜਾਣਗੇ। ਇਹ ਰੇਬ ਲੀਰ ਇਸ ਲਈ ਲਾਈ ਹੈ ਕਿਉਂਕਿ ਜਦੋਂ ਆਪਾਂ ਰੇਬ ਲੀਰ ਲਾ ਦਈਏ ਫਿਰ ਇਹਦੇ ਬਿਲਕੁਲ ਜਿਹੜਾ ਕੋਈ ਤਾਗਾ ਹੈ ਉਹ ਨਹੀਂ ਨਿਕਲਦਾ। ਇਸ ਤਰ੍ਹਾਂ ਆਪਾਂ ਜਿਹੜੀ ਸਲਵਾਰ ਹੈ ਇਹਨੂੰ ਇਸ ਤਰ੍ਹਾਂ ਰੱਖ ਕੇ ਇਹ ਕੋਈ ਬਾਹਲੀ ਉਹ ਗੱਲ ਨਹੀਂ ਜੀ, ਬਸ ਇਸ ਤਰ੍ਹਾਂ ਆਪਾਂ ਝੋਲੀ ਤੋਂ ਸਟਾਰਟ ਕਰਦੇ ਹਾਂ ਇਹਨੂੰ ਇਸ ਤਰ੍ਹਾਂ। ਜ਼ਰੂਰੀ ਨਹੀਂ ਤੁਸੀਂ ਇਹਦੀ ਆਹ ਸਿਲਾਈ ਤੇ ਮਾਰਨੀ ਹੈ, ਆਪਾਂ ਨੇ ਸਿਰਫ ਜਿਹੜੇ ਇਹ ਬਲ ਨੇ ਇਹ ਆਪਾਂ ਨੇ ਕਵਰ ਕਰਨੇ ਨੇ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਅੱਧੀ ਆਪਾਂ ਨੇ ਹੇਠਾਂ ਰੱਖਣੀ ਹੈ, ਅੱਧੀ ਇਹਦੇ ਉੱਪਰ ਮੋੜ ਦੇਣੀ ਹੈ। ਨਾਲੇ ਜਿਹੜੀ ਰੇਬ ਲੀਰ ਹੈ, ਇਹ ਬਹੁਤ ਫਿਨਿਸ਼ਿੰਗ ਨਾਲ ਲੱਗੂਗੀ, ਕਿਉਂਕਿ ਰੇਬ ਹੁੰਦੀ ਹੈ ਕਿੱਧਰ ਮਰਜ਼ੀ। ਆਪਾਂ ਜਿਹੜੀ ਇਹ ਸਿਲਾਈ ਲਾਉਣੀ ਆ, ਆਪਾਂ ਆਹ ਸਿਲਾਈ ਹੈ ਜਿਹੜੀ ਪਹਿਲਾਂ ਬਲਾਂ ਵਾਲੀ, ਇਹਦੇ ਉੱਪਰ ਇਹ ਤੋਂ ਫਰਕ ਨਾਲ ਲਾਉਣੀ ਹੈ ਪੈਰ ਪੈਰ ਦੀ, ਕਿਉਂਕਿ ਤਾਂ ਕਿ ਆਪਣੀ ਜਿਹੜੀ ਬਾਹਰਲੇ ਪਾਸੇ ਹੈ ਜਿਹੜੀ ਇਹ ਸਿਲਾਈ ਨਾ ਹੋਵੇ। ਹਾਂਜੀ, ਆਹ ਦੇਖੋ, ਜਿਹੜੇ ਆਪਣੇ ਬਲ ਨੇ ਪੂਰੀ ਤਰ੍ਹਾਂ ਇਹ ਦੋਨੋਂ ਸਾਈਡ ਨੇ ਜਿਹੜੇ ਕਵਰ ਹੋ ਗਏ। ਨਾਲ ਇਹਦੇ ਨਾਲ ਜਿਹੜੇ ਆਪਣੇ ਬਲ ਨੇ ਪੱਕੇ ਹੋ ਜਾਂਦੇ ਨੇ, ਸਲਵਾਰ ਫਟ ਜੂ ਪਰ ਬਲ ਨਹੀਂ ਉਧੜਦੇ। ਆਹ ਦੇਖੋ, ਤੁਹਾਨੂੰ ਦੋਨੋਂ ਸਾਈਡ ਦਿਖਾਉਣੇ ਆ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਆਪਾਂ ਘਰ ਵਿੱਚ ਆਪਣਾ ਸੂਟ ਸਿਲਾਈ ਕਰਕੇ ਨਾਲ ਹੁੰਦੇ ਆਪਾਂ ਉਹਦੀ ਜਿਹੜੀ ਇਹ ਓਵਰਲਾਕ ਦਾ ਕੰਮ ਹੈ ਇਹ ਨਿਬੇੜ ਦਾਂਗੇ। ਹੁਣ ਇਹ ਆਪਣੀ ਸਲਵਾਰ ਦੀਆਂ ਮੂਹਰੀਆਂ ਰਹਿ ਗਈਆਂ ਬਸ, ਉਹ ਤਿਆਰ ਹੋ ਕੇ ਰੈਡੀ ਹੈ। ਇਹ ਤੇ ਕੋਈ ਓਵਰਲਾਕ ਦੀ ਲੋੜ ਨਹੀਂ, ਓਕੇ ਹੈ ਕੰਮ। ਹੁਣ ਤੁਹਾਨੂੰ ਅਸੀਂ ਕਮੀਜ਼ ਦਿਖਾਉਣੇ ਆ ਜੀ, ਉਹਨੂੰ ਅੰਡਰਗਰਾਉਂਡ ਆਪਾਂ ਕਿਸ ਤਰ੍ਹਾਂ ਸਿਲਾਈ ਕਰ ਸਕਦੇ ਹਾਂ। ਇਹ ਕਮੀਜ਼ ਦਾ ਹੀ ਜਿਹੜਾ ਤੀਰ ਹੈ ਆਪਣਾ ਉੱਪਰਲੀ ਸਾਈਡ ਉਹ ਹੈ, ਆਪਾਂ ਉਹ ਜਿਹੜਾ ਤੁਹਾਨੂੰ ਅੰਡਰਗਰਾਉਂਡ ਸਿਲਾਈ ਲਾਉਣੀ ਦੱਸਦੇ ਹਾਂ। ਪਹਿਲਾਂ ਇਹਦਾ ਸਿੱਧਾ ਪਾਸਾ ਇਸ ਤਰ੍ਹਾਂ ਲੈ ਲੈਣਾ ਹੈ। ਆਪਣੀ ਜਿਹੜੀ ਗਲੇ ਦੀ ਲੀਰ ਹੈ ਦੋਨਾਂ ਦੀ ਲਾ ਕੇ ਜਿਹੜੀ ਸੇਮ ਹੈ ਇਹਨਾਂ ਨੂੰ ਇਸ ਤਰ੍ਹਾਂ ਖੋਲ ਕੇ ਇੱਥੋਂ ਬਿਲਕੁਲ ਇਸ ਤਰ੍ਹਾਂ ਫਿਰ ਇਹਦੀ ਆਪਾਂ ਨੇ ਬਰੀਕ ਜਿਹੀ ਸਿਲਾਈ ਲਾ ਦੇਣੀ ਹੈ। ਫਿਰ ਜੀ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਕਰਕੇ ਉਲਟੀ ਸਾਈਡ ਆਪਣੀ ਇਸ ਤਰ੍ਹਾਂ ਆਜੂ। ਨਾਲੇ ਜਿਹੜੇ ਛੋਟੀਆਂ ਛੋਟੀਆਂ ਸਿਉਣਾਂ ਹੁੰਦੀਆਂ ਨੇ, ਇਹ ਜੇ ਆਪਾਂ ਸਾਰਾ ਸੂਟ ਸਿਲਾਈ ਕਰਕੇ ਦਿੰਨੇ ਓਵਰਲਾਕ ਲਈ, ਫਿਰ ਇਹਦੇ ਉੱਤੇ ਤਾਂ ਓਵਰਲਾਕ ਹੁੰਦੀ ਹੀ ਨਹੀਂ। ਇਹ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ। ਆਹ ਦੇਖੋ, ਸਿੱਧਾ ਕਰਕੇ ਜਿਹੜਾ ਆਪਣਾ ਇਹ ਗਲਾ ਹੈ ਇਸ ਤਰ੍ਹਾਂ ਫੋਲਡ ਹੋ ਜਾਊਗਾ। ਦੇਖੋ, ਇਸ ਤਰ੍ਹਾਂ ਜਿਹੜੀ ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਤੇ ਨਾਲੇ ਜਿਹੜੀ ਇਸ ਅੰਦਰਲੀ ਸਾਈਡ ਹੈ, ਉਹ ਬਿਲਕੁਲ ਇਸ ਤਰ੍ਹਾਂ ਬਣ ਜੂਗੀ। ਹੁਣ ਤੁਹਾਨੂੰ ਇਹਦੀ ਆਪਾਂ ਜਿਹੜੀ ਕਮੀਜ਼ ਦੀ ਬਾਂਹ ਹੈਗੀ, ਉਹਦੀ ਦੱਸਦੇ ਹਾਂ ਜੀ। ਜੀ ਜਿਹੜੀ ਆਪਾਂ ਬਾਂਹ ਹੈਗੀ, ਇਹ ਇਸ ਤਰ੍ਹਾਂ ਇਹ ਬਿਲਕੁਲ ਸੁਖਾਲਾ ਹੈ ਇਹਦਾ ਕੰਮ ਤਾਂ। ਇਸ ਤਰ੍ਹਾਂ ਆਪਾਂ ਇਹਨੂੰ ਬਾਂਹ ਨੂੰ ਆ ਜਿਹੜਾ ਆਪਣੇ ਨੂੰ ਰੈਡੀ ਕਰ ਲਿਆ ਸਿਲਾਈ ਮਾਰ ਕੇ। ਬਸ ਇਹਦਾ ਤਾਂ ਬਿਲਕੁਲ ਤੁਸੀਂ ਦੂਸਰੇ ਲੋਟ ਸਿੱਧੇ ਪਾਸੇ ਸਿਉਣ ਲਾ ਕੇ ਵੀ ਇਹਨੂੰ ਪਲਟਾ ਸਕਦੇ ਹੋ, ਪਰ ਜੇ ਤੁਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹੋ, ਇਹਦੀ ਸਿਲਾਈ ਮਾਰ ਕੇ ਬਸ ਜਿਹੜੀ ਇਹ ਇਹਨੂੰ ਅੰਦਰ ਕਰ ਦਿਓ ਤੇ ਇਹਨੂੰ ਅੰਦਰ। ਆ ਦੇਖੋ, ਹੁਣ ਇਹ ਆਪਾਂ ਤੁਹਾਨੂੰ ਕਮੀਜ਼ ਦੀ ਜਿਹੜੀ ਸਾਈਡ ਸਿਉਣਾ ਹੈ ਤੇ ਨਾਲ ਜਿਹੜੀ ਇਹ ਮੋਢੇ ਦੀ ਹੈ, ਇਹਦੇ ਬਾਰੇ ਦੱਸਦੇ ਹਾਂ। ਇਹ ਮੋਢਾ ਜੜਨ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਬਾਂਹ ਦੀ ਫੋਲਡਿੰਗ ਕੀਤੀ ਸੀ, ਉਸੇ ਤਰ੍ਹਾਂ ਇਹਦੀ ਫੋਲਡ ਹੋਊਗੀ। ਇਹਨਾਂ ਦੋਨਾਂ ਨੂੰ ਐਵੇਂ ਕਰਕੇ ਇਹਨੂੰ ਕੋਈ ਬਾਹਲਾ ਟਾਈਮ ਨਹੀਂ ਲੱਗਦਾ ਜੀ। ਇਹ ਤਾਂ ਜਦੋਂ ਆਪਾਂ ਇਹ ਸਿਲਾਈ ਲਾਉਣੇ, ਨਾਲ ਦੀ ਨਾਲ ਇਹਨੂੰ ਘੁਮਾ ਦਿੰਦੇ ਆ। ਇਹਦੇ ਨਾਲ ਆਪਣਾ ਓਵਰਲਾਕ ਦਾ ਟਾਈਮ ਵੀ ਬਚਦਾ ਹੈ ਤੇ ਕਈ ਵਾਰ ਮੇਰੀਆਂ ਭੈਣਾਂ ਕੋਲੇ ਓਵਰਲਾਕ ਵਾਲੀ ਮਸ਼ੀਨ ਨਹੀਂ ਹੁੰਦੀ, ਉਹਨਾਂ ਨੇ ਕਿਤੇ ਜਾਣਾ ਹੁੰਦਾ, ਜਲਦੀ ਹੁੰਦੀ ਹੈ, ਜਾਂ ਆਪਾਂ ਘਰੇ ਆਮ ਪਾਉਣ ਵਾਲੇ ਜਿਹੜੇ ਕੱਪੜੇ ਹੁੰਦੇ ਨੇ ਉਹਨਾਂ ਨੂੰ। ਦੇਖੋ ਜੀ, ਸਾਈਡ ਦਾ ਵੀ ਹੋ ਗਿਆ ਕੰਮ, ਉੱਪਰਲਾ ਜਿਹੜਾ ਤੀਰਾ ਤੀ ਇਹ ਵੀ ਦੱਸਤਾ ਤੁਹਾਨੂੰ। ਹੁਣ ਤੁਹਾਨੂੰ ਜਿਹੜਾ ਮੋਢਾ ਹੈ ਇਹ ਦੱਸਦੇ ਆ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿੱਧੀ ਕਮੀਜ਼ ਲੈਣੀ ਹੈ। ਅਤੇ ਸਿੱਧੀ ਆਪਾਂ ਨੇ ਜਿਹੜੀ ਇਹ ਆਪਣੀ ਬਾਂਹ ਹੈ ਇਹ ਲੈਣੀ ਹੈ। ਇਹ ਆਪਾਂ ਨੇ ਇਸ ਤਰ੍ਹਾਂ ਆਹ ਜਿਹੜੀ ਸਿਉਣ ਹੈ ਇਹਦੇ ਨਾਲ ਲਾ ਕੇ ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਸਿਲਾਈ ਹੈ ਚਾਰੇ ਪਾਸੇ ਲਾ ਦਾਂਗੇ। ਜਿਹੜੇ ਆਹ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਅੰਦਰ ਨੂੰ ਮੋੜ ਦਿਓ, ਇਹਦੀ ਵੀ ਐਂ ਮੋੜ ਦਿਓ ਤੇ ਇਹਦੀ ਵੀ। ਮੋੜਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਇਹਦੀ ਸਿਲਾਈ ਹੈ, ਆਹ ਦੇਖੋ ਜੀ, ਇਸ ਤਰ੍ਹਾਂ ਜਿਹੜਾ ਇਹ ਆਪਾਂ ਨੇ ਸਾਰੀ ਇਹਦੀ ਬਾਂਹ ਹੈ ਇਹ ਲਾ ਲਈ। ਇਸ ਤੋਂ ਬਾਅਦ ਹੀ ਆਪਾਂ ਇਹਨੂੰ ਉਲਟਾ ਕਰ ਦਾਂਗੇ।
ਆ ਦੇਖੋ, ਆਪਾਂ ਇਹਨੂੰ ਉਲਟਾ ਕਰਕੇ ਜਿਹੜੀ ਇਹਦੀ ਸਿਲਾਈ ਹੈ ਅੰਦਰ ਦੀ, ਇਹਨੂੰ ਕੰਪਲੀਟ ਕਰ ਦਿੰਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਜਿਹੜਾ ਆਪਣਾ ਮੋਢਾ ਇਹ ਬਣ ਕੇ ਤਿਆਰ ਹੋ ਗਿਆ। ਜਿਹੜੀ ਆਹ ਵਾਲੀ ਸਿਉਣ, ਇਹਨੂੰ ਆਪਾਂ ਨੇ ਨੀਚੇ ਨੂੰ ਮੋੜ ਦੇਣੀ ਹੈ, ਇਹਨੂੰ ਇੱਧਰ ਨੂੰ ਮੋੜ ਦੇਣੀ ਹੈ। ਬਿਲਕੁਲ ਕੋਈ ਧਾਗਾ ਨਹੀਂ ਇੱਥੇ, ਕੁਛ ਨਹੀਂ। ਤੁਹਾਨੂੰ ਸਿੱਧੇ ਪਾਸੇ ਦਿਖਾਉਣੀ ਹੈ ਮੈਂ ਇਹ। ਬਿਲਕੁਲ ਸਾਫ਼ ਹੈ ਜਿਹੜੀ ਇਹ ਆਪਣੀ ਤਿਆਰ ਹੋ ਗਈ। ਅੱਜ ਦੀ ਵੀਡੀਓ ਹੈ ਜਿਹੜੀ ਤੁਹਾਨੂੰ ਇਹ ਸਾਡੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਗੇ ਤੋਂ ਵੀ ਅਸੀਂ ਤੁਹਾਨੂੰ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਜ਼ਰੂਰ ਦਿਖਾਵਾਂਗੇ। ਧੰਨਵਾਦ।